ਮਾਰੇ ਰਾਖੇ ਏਕੋ ਆਪ।
ਏਕੋ ਆਪ।
ਮਾਨਸ ਕਾ ਕੁਛ ਨਹੀਂ ਆਪ, ਆਦਮੀ ਦਾ ਹੱਥ ਨਹੀਂ ਕੁਛ ਹੈਗਾ। ਹਾਂ,
ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ।
ਜਿਹੜਾ ਮਾਰੇ ਰੱਖ ਮਾਰ ਮਾਰਨ ਨਾਲ ਰੱਖਣ ਵਾਲਾ, ਤਿਸ ਕਾ ਹੁਕਮ ਬੂਝ ਸੁਖ ਹੋਣਾ। ਜੇ ਸੁਖ ਚਾਹੀਦਾ ਉਹਦੇ ਹੁਕਮ 'ਚ ਹੈ। ਜਿਹੜਾ ਮਨੁੱਖ ਹੈ ਉਹਦੇ ਉਹਦੇ ਹੱਥ 'ਚ ਸੁੱਖ ਨਹੀਂ ਹੈ, ਨਾ ਤੈਨੂੰ ਸੁੱਖ ਦੇ ਸਕਦਾ ਨਾ ਦੁੱਖ ਦੇ ਸਕਦਾ। ਚੱਲ ਦੁੱਖ ਤਾਂ ਦੇ ਸਕਦਾ, ਸੁੱਖ ਨਹੀਂ ਦੇ ਸਕਦਾ। ਉਹ ਆਦਮੀ ਹੈ, ਜੇ ਕੋਈ ਸਵਾਲ ਵਾਧੂ ਦੁੱਖ ਤਾਂ ਹੋ ਸਕਦਾ, ਸੁੱਖ ਕੀ ਦੇ ਦੂ ਬਈ ਉਹ? ਸੁੱਖ ਤਾਂ ਆਪ ਲੈਣਾ ਉਹਤੇ, ਸੁੱਖ ਆਪ ਲੈਣਾ, ਦੁੱਖ ਉਹ ਦੇ ਸਕਦਾ। ਫੈਸਲਾ ਦਸਮ ਪਾਤਸ਼ਾਹ ਦਾ, ਜੰਗ ਲੜਨੀ ਪੈਗੀ, ਉਹ ਬਾਕੀ ਦੇ ਸਿੰਘ ਨਾਲ ਨੇ। ਜੇ ਉਹ ਦੁੱਖ ਮੰਨੀਏ ਸੰਸਾਰੀ ਤੌਰ ਤੇ, ਫੈਸਲਾ ਦਸਮ ਪਾਤਸ਼ਾਹ ਦਾ, ਕੀ ਕਰਨਾ? ਦੁੱਖ ਦੇ ਵਿੱਚ ਨਾਲ ਖੜੇ ਨੇ ਉਹ। ਸੁੱਖ ਉਹਨਾਂ ਨੇ ਲਿਆ ਗੱਲ ਮੰਨ ਕੇ ਗੁਰੂ ਦੀ, ਸੁੱਖ ਤਾਂ ਉਹਨਾਂ ਨੇ ਆਪਣੀ ਕੋਸ਼ਿਸ਼ ਨਾਲ ਲਿਆ। ਸੁੱਖ ਤਾਂ ਲੈ ਸਕਦਾ ਆਪਣੀ ਕੋਸ਼ਿਸ਼ ਨਾਲ, ਜੇ ਮੰਨੂਗਾ ਗੁਰ ਕਾ ਬਚਨ, ਮੰਨ ਕੇ ਹੀ ਸੁੱਖ ਮਿਲਣਾ। ਦੁੱਖ ਉਹ ਸਰੀਰ ਕਰਕੇ ਵੀ ਕਰ ਸਕਦਾ, ਜੋ ਕੰਮਕਾਰ ਹੈ ਸੰਸਾਰੀ ਦੁੱਖ ਰੂਪ ਹੈ। ਉਹ ਜੰਗ ਕੀਤੀ ਹੈ ਸਰੀਰਕ ਤੌਰ ਤੇ ਦੁੱਖ ਹੀ ਸੀ, ਭੁੱਖ ਵੀ ਕੱਟੀ ਹੈ, ਦੁੱਖ ਵੀ ਕੱਟਿਆ, ਦੁੱਖ ਭੁੱਖ ਕੱਟੀ ਨਹੀਂ, ਉਹ ਤਾਂ ਸੰਗਤ ਕਰਕੇ ਕੱਟਣੀ ਪਈ। ਲੇਕਿਨ ਜਿਹੜਾ ਸੁੱਖ ਮਿਲਿਆ ਉਹ ਇਸ ਕਰਕੇ ਨਹੀਂ ਮਿਲਿਆ। ਸੁੱਖ ਮਿਲਿਆ ਕਿ ਫਰਜ਼, ਹਾਂ, ਉਹ ਜਿਹੜਾ ਹੈ ਉਹਦੇ ਨਾਲ ਖੜੇ ਨੇ ਬਈ ਜਨਮ ਤੁਮਾਰੇ ਲੇਖੇ ਹੈ, ਜਨਮ ਦਸਮ ਪਾਤਸ਼ਾਹ ਦੇ ਲੇਖੇ ਨਹੀਂ ਹੈ।
ਗੁਰੂ ਦੀ ਗੱਲ
ਇਹ ਨਹੀਂ ਗੱਲ, ਤੁਮਾਰੇ ਲੇਖੇ ਹੈ ਸਾਰਿਆਂ ਨੂੰ, ਕਿਸੇ ਆਦਮੀ ਦੇ ਲੇਖੇ ਨਹੀਂ ਹੋ ਸਕਦਾ। ਸਭ ਦਾ ਹੀ ਜਨਮ ਤੁਮਾਰੇ ਲੇਖੇ। ਆਦਮੀ ਦੇ ਲੇਖੇ ਲਾਉਂਗੇ ਫਿਰ ਆਦਮੀ ਦੇ ਟੇਕ ਹੋਗੀ ਤੁਹਾਡੀ, ਫਿਰ ਤਾਂ ਟੇਕ ਹੋਗੀ, ਇਹ ਤਾਂ ਬਿਰਥੀ ਚਲੀ ਗਈ, ਤੁਹਾਡੀ ਭਗਤੀ ਬਿਰਥੀ ਚਲੀ ਜਾਊਗੀ।
ਉਹ ਟੇਕ ਹੋ ਗਈ ਗੱਲ,
ਬਹੁਤ ਖਤਰਨਾਕ ਗੱਲ ਹੈ, ਜੇ ਬਹੁਤੀ ਪੱਕੀ ਨਾ ਕਰਾਈ ਜਾਵੇ, ਜ਼ਿਆਦਾ ਫਿਸਲਦੇ ਨੇ ਤੇ ਜਾ ਕੇ ਬਹੁਤੇ ਫਿਸਲ ਜਾਂਦੇ ਨੇ ਜਾ ਕੇ। ਇਹ ਇਦਾਂ ਹੀ ਗੱਲ ਹੈ, ਸੱਚੇ ਹੈ ਇਹ, ਨਹੀਂ ਤਾਂ ਤੁਹਾਡਾ ਕੀਤਾ ਕਰਾਇਆ ਖੂਹ ਪੈ ਜਾਊਗਾ ਸਾਰੀ ਉਮਰ ਦਾ।
ਉਹ ਬਿਰਥੀ ਚੱਲ ਜਾਣੀ ਹੈ ਜਦੋਂ।
ਜੇ ਜਰਾ ਪੋਲੀ ਗੱਲ ਛੱਡ ਕੇ ਕਹਿ ਦਈਏ ਨਾ, ਜਿਹੜੇ ਲੋਕਾਂ ਨੇ ਨਹੀਂ ਰੋਕਿਆ ਮਹਾਂਪੁਰਸ਼ ਕਹਾਉਣ ਤੇ, ਅਸਲ 'ਚ ਥਾਈ ਕੱਖ ਨਹੀਂ ਉਹਨਾਂ ਦੇ ਪੱਲੇ, ਉਹਦਾ ਕਹਾਉਣਾ ਹੀ ਚਾਹੁੰਦੇ ਸੀ ਅਸਲ 'ਚ।
ਆਹ ਗੱਲ ਨਹੀਂ ਸੀ ਜਾਣਦੇ। ਔਰ ਪੱਲੇ ਵੀ ਕੁਝ ਨਹੀਂ ਸੀ ਉਹਨਾਂ ਦੇ, ਪੱਲੇ ਵੀ ਕੁਝ ਨਹੀਂ ਸੀ ਉਹਨਾਂ ਦੇ, ਚੇਲਿਆਂ ਦੇ ਪੱਲੇ ਵੀ ਕੁਝ ਕੀ ਸੀ? ਉਹ ਤਾਂ ਮਾਇਆ ਦੀ ਖੇਡ ਸੀ ਉਹਨਾਂ ਦੀ, ਮਾਇਆ ਦਾ ਹੀ ਸੁੱਖ ਸੀ ਉਹਨਾਂ ਕੋਲ, ਹੋਰ ਕੁਝ ਕੀ ਸੀ? ਉਹ ਸਾਡੇ ਕੋਲ ਹੀ ਆ। ਰੋਟੀ ਵੀ ਖਾ ਸਕਦੇ ਸੀ ਉਹ, ਕਾਰਾਂ ਹੀ ਦੇ ਸਕਦੇ ਸੀ, ਉਹ ਦੇਤੀਆਂ। ਗਿਆਨ ਤਾਂ ਹੈ ਨਹੀਂ ਸੀ ਪੱਲੇ, ਉਹ ਗੱਲ ਨਹੀਂ ਸੀ ਉਹਨਾਂ ਕੋਲ, ਤਾਂ ਸੱਚ ਨਹੀਂ ਸੀ ਬੋਲਦੇ। ਸਾਨੂੰ ਨਾ ਕਹੋ ਕਿਉਂ ਕਹਿੰਦੇ ਹੋ, ਹਟਾਇਆ ਕਿਉਂ ਨਹੀਂ ਉਹਨਾਂ ਨੇ? ਹਾਈ ਨਹੀਂ ਹੋਰ ਕੁਝ ਪੱਲੇ। ਉਹ ਤਾਂ ਪਖੰਡਵਾਦ ਦੇ ਉਹਨਾਂ ਨੂੰ ਲੋਕਾਂ ਨੂੰ ਲਿਆ ਕੇ ਪਖੰਡਵਾਦ ਦੇ ਜ਼ਰੀਏ ਤਾਂ ਉਹਨਾਂ ਨੂੰ ਪੈਸਾ ਮਿਲਦਾ ਸੀ। ਜੇ ਮਹਾਂਪੁਰਸ਼ ਨਾ ਕਹਿੰਦੇ, ਜੇ ਉਹ ਰਾੜਿਆਂ ਦੇ ਸਾਹਮਣੇ ਉਹ ਨਾ ਵਿਛਾਇਆ ਕਰਦੇ ਥਾਨ ਲਿਆ ਕੇ ਨਵੇਂ, ਤਾਂ ਲੋਕ ਚੜਾਵਾ ਕਿਵੇਂ ਦਿੰਦੇ, ਪੈਸੇ ਕਿਵੇਂ ਹੁੰਦੇ? ਇਹ ਤਾਂ ਇਹਨਾਂ ਦੀਆਂ ਟੈਕਨੀਕਾਂ ਨੇ ਐਵੇਂ ਪ੍ਰਭਾਵ ਪਾਉਂਦੀਆਂ। ਜਿਹੜਾ ਸੱਚਾ ਆਦਮੀ ਉਹ ਤਾਂ ਇਹ ਗੱਲ ਨਹੀਂ ਕਰਦਾ, ਉਹਨੂੰ ਲੋੜ ਕੀ ਹੈ ਕਰਨ ਦੀ, ਉਹਦੇ ਕੋਲ ਬਹੁਤ ਕੁਝ ਹੁੰਦਾ ਹੈ। ਲੋਕ ਪਬਲਿਕ ਤਾਂ ਉਹਨੂੰ ਚਿੰਬੜਦੀ ਹੈ ਵੀ ਇਹਦੀ ਇੱਜ਼ਤ ਕਰੋ, ਉਹ ਕਰ ਨਹੀਂ ਦਿੰਦਾ, ਤੋੜ ਤੋੜ ਦਿੰਦਾ ਵੀ ਮਾਰੇ ਜਾਓਗੇ ਤੁਸੀਂ ਮੇਰੇ ਨਾਲ ਜੁੜ ਕੇ। ਜੇ ਤਾਂ ਉਹਨੇ ਮਰਵਾਉਣਾ ਉਹਨਾਂ ਨੂੰ, ਦੂਜਿਆਂ ਨੂੰ, ਜਿਹੜੇ ਜਾਏ ਆਪਣੇ ਖਾਣੇ ਨੇ, ਜੇ ਤਾਂ ਆਪਣੇ ਜਾਏ ਖਾਣੇ ਨੇ ਫਿਰ ਤਾਂ ਚੁੱਪ ਕਰ ਜਾਓ। ਜੇ ਖਾਣੇ ਨਹੀਂ ਹਨ, ਬਚਾਉਣੇ ਨੇ, ਫਿਰ ਥੱਪੜ ਮਾਰੋ। ਉਹ ਤੇਰੀ ਗੱਡੀ ਦੇ ਮੂਹਰੇ ਹੀ ਆਉਂਦਾ ਕੋਈ ਵੀ ਤੇ ਦੀ ਕੱਢ ਦਵੋ, ਉਹਦੇ ਕੰਨ ਤੇ ਨਹੀਂ ਪਊਗਾ ਵੀ ਪਰੇ ਹੋ ਜਾ, ਤੇ ਕੀ ਮਿਲ ਜੂ ਤੈਨੂੰ। ਇਸ ਕਰਕੇ ਇਹ ਬਹੁਤ ਹੀ ਖਤਰਨਾਕ ਗੱਲ ਹੈ। ਕਿਉਂ ਲਿਖਣੀ ਪਈ ਇੱਥੇ? ਇਹ ਵਿਸ਼ਾ ਬਣਾਇਆ ਹੈ ਗੱਲ ਨੂੰ।
ਵਿਸ਼ਾ ਬਣਾਇਆ ਮਾਨੁਖ ਕੀ ਟੇਕ ਵਾਲੀ
ਹਾਂ, ਮਾਨੁਖ ਕੀ ਟੇਕ, ਜੇ ਮਾਨੁਖ ਕੀ ਟੇਕ ਹੈ ਕਦੇ ਵੀ ਤੁਹਾਨੂੰ ਮਿਲਣੀ ਨਹੀਂ ਹੈ, ਮਨ ਨੂੰ ਚੈਨ ਨਹੀਂ ਮਿਲਣਾ। ਸੁਖਮਣੀ ਹੈ ਨਾ, ਮਨ ਨੂੰ ਸੁੱਖ ਨਹੀਂ ਹੋ ਸਕਦਾ ਜੇ ਵਿਅਕਤੀ ਨੂੰ ਟੇਕ ਬਣਾ ਲਈ।
ਹਾਂ
ਬੜੀ ਖਤਰਨਾਕ ਗੱਲ ਹੈ ਇਹ। ਉਹਨਾਂ ਜ਼ੋਰ ਨਹੀਂ ਦਿੱਤਾ ਗਿਆ ਕੱਲ ਮੈਂ ਤੇ ਜਿੰਨਾ ਦੇਣਾ ਚਾਹੀਦਾ ਤਾਂ ਇਹਦੇ ਤੇ, ਤਾਂ ਮੈਂ ਅੱਜ ਦੁਬਾਰਾ ਵਿਸ਼ਾ ਲਿਆ ਹੈ।
ਹੂੰ ਸਿਮਰੋ ਆਰਾ ਰਾਏ ਤਾਂ ਹੀ ਗਿਆ ਵੀ ਯਾਦ ਰੱਖੋ ਉਹਨੂੰ।
ਹਾਂ, ਇਹ ਬੜੇ ਸ਼ਲੋਕ ਹੈ ਤੇ ਬਹੁਤ ਗੰਭੀਰ ਨੇ, ਕਿਉਂਕਿ ਜੇ ਮਨ ਸੁੱਖ ਪੈਦਾ ਹੀ ਨਾ ਹੋਇਆ, ਸਾਰਾ ਕੀਤਾ ਕਦਰ ਉਹ ਚਲਾ ਗਿਆ, ਸਾਰੀ ਜ਼ਿੰਦਗੀ ਦਾ ਫਾਇਦਾ ਕੀ ਹੋਇਆ? ਔਰ ਮਾੜੀ ਜਿਹੀ ਗਲਤੀ ਚਲਾ ਗਿਆ ਆਪਣੀ ਗਲਤੀ ਨਾਲ।
ਹੂੰ
ਔਰ ਜੇ ਮਾਨੋ ਕੀ ਟੇਕ ਛੱਡੋਗੇ ਫਿਰ ਦੂਜਾ ਫਾਇਦਾ ਇਹਦਾ ਕੀ ਹੈ?
ਹੂੰ
ਦੂਜਾ ਫਾਇਦਾ ਕੀ ਹੈ? ਜਾਂ ਮਾਨੋ ਕੀ ਟੇਕ ਖੋਲੀ ਤੋਤੇ ਫਿਰ ਟੇਕ ਦੂਈ ਲੈਣੀ ਪਊਗੀ।
ਹੂੰ
ਅਸਲ 'ਚ ਮਾਨੁਖ ਕੀ ਟੇਕ ਖੋਈ ਤੇ ਬਿਨਾਂ ਨਾਮ ਦੀ ਟੇਕ ਲੈਂਦਾ ਹੀ ਨਹੀਂ। ਦੂਈ ਗੱਲ ਆ,
ਹਾਂ, ਉਹ ਮਨੁੱਖ ਨੇ ਤਾਂ ਸਦਾ ਰਹਿਣਾ ਨਹੀਂ ਫਿਰ।
ਟੇਕ ਨਹੀਂ ਲੈਂਦਾ ਦੂਈ ਜਿੰਨਾ ਚਿਰ ਉਹ ਖੋਹ ਨਾ ਲਈਏ।
ਜੇ ਮਾਨੁਖ ਕੀ ਜਿਹੜੀ ਟੇਕ ਦੀ, ਜੇ ਉਹ ਖੁਦੇ ਨਾ ਖੋਲਵੇ ਨਾ, ਜਿਹੜਾ ਜਿਹਦੀ ਟੇਕ ਲਈ ਹੈ, ਤਾਂ ਕੋਈ ਮੰਨਦੇ ਵੀ ਨਹੀਂ ਹੈ। ਦਸਮ ਪਾਤਸ਼ਾਹ ਨੂੰ ਕਹਿਣਾ ਰਿਹਾ, ਜੋ ਮੋ ਕੋ ਪਰਮੇਸ਼ਰ ਉਚਰੈ ਤੇ ਸਭ ਨਰਕ ਕੁੰਡ ਮੈਂ ਪਰਾਂ। ਮੈਂ ਹੂੰ ਪਰਮ ਪੁਰਖ ਕਾ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਸਾਨੂੰ ਪੜ੍ਹਾਈ ਕੀ ਕਰਾਈ ਹੈ, ਅਸੀਂ ਕਰ ਕੀ ਰਹੇ ਹਾਂ, ਕੀਤਾ ਅਸੀਂ ਕੀ ਹੈ, ਕਿਉਂ ਕੀਤਾ? ਇਹ ਬਹੁਤ ਹੀ ਗੰਭੀਰ ਮਤਲਬ ਹੈ ਟੌਪਿਕ ਸੀਗਾ ਜਿਹੜਾ ਇਗਨੋਰ ਕਰਤਾ ਸੰਤਾਂ ਨੇ। ਇਹ ਸਾਰੇ ਸੰਤ ਜਿੰਨੇ ਨੇ ਨਾ ਮੀਣੇ ਨੇ, ਇਹ ਅਸਲ ਦੇ ਵਿੱਚ ਗੁਰਮਤ ਜਿਹੜੀ ਗੁਰਮਤ ਹੈ ਪਹਿਲਾਂ ਦੇ ਖਿਲਾਫ ਨੇ ਇਹ ਉੱਥੇ, ਕਿਉਂਕਿ ਇੱਥੇ ਤਾਂ ਹਿੰਦੂ ਮਤ ਸੀ, ਹਿੰਦੂ ਮਤ ਦੇ ਆਦਮੀ ਹੋਣੇ, ਉਹਨਾਂ ਨੇ ਤਾਂ ਕੰਪਰੋਮਾਈਜ਼ ਰੱਖਿਆ, ਚਲੋ ਇਹ ਵੀ ਠੀਕ ਆ ਉਹ ਵੀ ਠੀਕ ਆ, ਚਲੋ ਵੀ ਉਹ ਵੀ ਕਿਹੜਾ ਕੋਈ ਮਾੜੀ ਗੱਲ ਕਹਿੰਦੇ ਨੇ, ਜਿਨ ਜਾਣਿਆ ਸੋ ਤਿਸ ਹੀ ਜਿਹਾ, ਉਹ ਵੀ ਉਹਦੇ ਵਰਗਾ ਹੀ ਹੁੰਦਾ, ਕੀ ਫਰਕ ਆ। ਚੱਲ ਕਿ ਉਹਨਾਂ ਨੇ ਤਾਂ ਐਵੇਂ ਪੋਲੀ ਜੀ, ਉਹਨਾਂ ਨੇ ਕਿਹੜਾ ਬਾਣੀ ਮੰਨਣੀ ਹੁੰਦੀ ਹੈ, ਕੰਪਰੋਮਾਈਜ਼ ਕਰਨਾ ਹੁੰਦਾ ਵੀ ਚਲੋ ਠੀਕ ਆ ਕੋਈ ਨਹੀਂ। ਜਿਨ੍ਹਾਂ ਦਾ ਕਰਨੀ ਹੋਵੇ ਪਾਸ ਸਿੱਖੀ ਸਾਡੇ ਕੋਲ ਲੈ ਕੇ ਜਾਣਾ ਹੋਵੇ ਪਰਲੋਕ, ਉਹਦਾ ਤਰੀਕਾ ਮੰਨਣ ਦਾ ਹੋਰ ਹੁੰਦਾ, ਜਿਨ੍ਹਾਂ ਨੇ ਇਮਤਿਹਾਨ 'ਚ ਬੈਠਣਾ ਨਹੀਂ ਹੋਵੇ ਉਹਨਾਂ ਦਾ ਸੁਣਨ ਦਾ ਤਰੀਕਾ ਹੋਰ ਹੁੰਦਾ।
ਇਹ ਮਨੁੱਖ ਦੀ ਟੇਕ ਹੈ, ਉਹ ਜਾਣੀ ਕਿ ਟੇਕ ਕੀ ਕੱਟੀ ਜਾਵੇ, ਕੀ ਟੇਕ ਰੱਖੇ ਰੱਖਦੇ ਰੱਖੀ ਜਾ ਸਕਦੀ ਹੈ ਮਨੁੱਖ ਦੇ ਉੱਤੇ, ਵੀ ਜਿਹੜਾ ਨਾਮ
ਔਰ ਟੇਕ ਨਹੀਂ ਹੈ, ਮੈਂ ਬਾਂਹ ਫੜ ਕੇ ਗੁਰੂ ਨੇ ਲੈ ਜਾਣਾ, ਟੇਕ ਹੈ।
ਹੂੰ
ਜਿਹੜਾ ਕਹਿੰਦਾ ਸੰਤ ਵਿਚੋਲਾ ਵਿਚਾਲੇ ਨਾਮਧਾਰੀ ਸਾਰੇ ਇਹੀ ਕਹਿੰਦੇ ਨੇ, ਉਹ ਸਿੱਧੇ ਹੀ ਕਹੀ ਜਾਂਦੇ ਨੇ ਗੁਰੂ ਨੇ ਬਾਂਹ ਫੜ ਲੈਣੀ ਆ, ਰਾਧਾ ਸੁਆਮੀ, ਇਹ ਟੇਕ ਨਹੀਂ ਹੈ।
ਹੂੰ ਹੂੰ
ਫਿਰ ਜ਼ਿੰਦਗੀ 'ਚ ਆਉਣ ਵਾਲੀ ਹਰ ਡਿਮਾਂਡ ਮੰਗਦੇ ਉਹਦੇ ਕੋਲੋਂ।
ਵੀ ਜਿਹੜਾ ਗਿਆਨ ਵੀ ਦੇ ਰਿਹਾ ਉਹਦੀ ਵੀ ਟੇਕ ਨਹੀਂ ਬਣਾਉਣੀ ਮਨੁੱਖ ਦੀ, ਜਾਂ ਹਾਂ।
ਕਿਵੇਂ ਬਣਾ ਲਓਗੇ ਤੁਸੀਂ ਉਹਦੀ ਟੇਕ?
ਹੂੰ
ਜਿਹੜੀ ਟੇਕ ਉਹਨੇ ਬਣਾਈ ਉਹ ਬਣਾਓ। ਜਿਵੇਂ ਕੋਈ ਜਿਹੜਾ ਵੀ ਟੀਚਰ ਹੈ, ਐਮ ਏ ਕਰਿਆ ਕਿਸੇ ਨੇ, ਐਮ ਏ ਕਰਕੇ ਉਹ
ਹੂੰ
ਟੀਚਰ ਬਣੇਗਾ।
ਅੱਗੇ ਟੀਚਰ ਬਣ ਗਿਆ।
ਹੂੰ
ਜਿਹੜਾ ਉਹਦੇ ਕੋਲ ਪੜ੍ਹਦਾ ਐਮ ਏ, ਜੇ ਉਹਨੇ ਟੀਚਰ ਲੱਗਣਾ ਐਮ ਏ ਉਹਨੂੰ ਕਰਨੀ ਪੈਣੀ ਹੈ, ਐਮ ਏ ਕਰਨੀ ਪੈਣੀ ਹੈ,
ਹੂੰ
ਪੜ੍ਹਾਉਣ ਦੇ ਕਾਬਲ ਹੋਣਾ ਪੈਣਾ ਪਹਿਲਾਂ,
ਹੂੰ
ਤਾਂ ਉਹ ਜਿਹਾ ਬਣੂਗਾ ਉਹ।
ਹੂੰ
ਫਿਰ ਉਹ ਜਿਹਾ ਕਿਵੇਂ ਬਣ ਜੂ ਬਈ? ਉਹਨੇ ਤਾਂ ਰੱਖੀ ਹੈ ਟੇਕ ਪਰਮੇਸ਼ਰ ਤੇ, ਤੁਸੀਂ ਰੱਖ ਲਈ ਟੇਕ ਆਦਮੀ ਤੇ, ਤੇ ਉਸ ਆਦਮੀ ਜਿਹਦੇ ਟੇਕ ਉਹਨੂੰ ਥੱਲੇ ਆ ਗਏ। ਹੁਣ ਤੁਸੀਂ ਆ ਗਏ ਨਾ ਥੱਲੇ, ਫਿਰ ਤੁਸੀਂ ਸਤਸੰਗ
ਹੂੰ ਉਹਦੇ ਵਾਲੀ ਅਵਸਥਾ ਤੱਕ ਤਾਂ ਪਹੁੰਚ ਨਹੀਂ ਸਕਦੇ ਫਿਰ।
ਛੱਡੋ ਬਸ ਨੂੰ, ਕਿ ਟੇਕ ਆਦਮੀ ਤੇ ਰੱਖ ਲਈ, ਜੈਸਾ ਸੇਵੇ ਤੈਸਾ ਹੋਏ, ਜਨਮ ਮਿਲਦਾ ਰਹੂਗਾ, ਛੁੱਟ ਕੇ ਦਿਖਾਓ ਜਨਮ ਤੇ।
ਹੂੰ ਆਹ ਵੀ ਲੱਗੀ ਦਫਾ ਜੈਸਾ ਸੇਵੇ ਜੈਸਾ ਸੇਵੇ ਤੈਸਾ ਹੋਇਆ ਵਾਲੀ ਗੱਲ ਇਹ ਵੀ ਇਹ ਵੀ ਦੋਖ ਆ ਗਿਆ।
ਹੈਂ, ਜੈਸਾ ਸੇਵਤ ਐਸਾ ਹੋਵੇ, ਤੁਸੀਂ ਛੁੱਟ ਕੇ ਦਿਖਾਓ, ਛੁੱਟੇ ਨਹੀਂ ਸਕਦੇ। ਟੇਕ ਤਾਂ ਉਹਦੇ ਸਰੀਰ ਤੇ, ਉਹਦੀ ਰੂਪ ਤੇ ਹੈ, ਆਤਮਾ ਦੀ। ਜੇ ਤੁਸੀਂ ਟੇਕ ਰੱਖੋ ਨਾ ਜਪੋ ਹਰ ਹਰ ਰਾਏ, ਫੇਰ ਤੁਹਾਡੀ ਟੇਕ ਇੱਕ ਹੁੰਦੀ ਹੈ ਜਾ ਕੇ।
ਸਿਮਰੋ ਹਰ ਹਰ ਹੈ,
ਹਾਂ, ਸਿਮਰੋ ਹਰ ਹਰ ਰਾਏ ਤੇ ਟੇਕ ਇੱਕ ਹੁੰਦੀ ਹੈ ਜਾ ਕੇ, ਨਹੀਂ ਹੁੰਦੀ ਉਹਦੀ। ਠੀਕ ਹੈ ਨੀ? ਜੇ ਇੱਕ ਆਦਮੀ ਲੜਕਿਆ ਹੋਇਆ, ਚਲੋ ਰੱਸੇ ਨਾਲ ਆਪਣੇ ਜ਼ੋਰ ਨਾਲ, ਰੱਸਾ ਬਹੁਤ ਲੰਬਾ, ਉਹ ਕਦੇ ਕਹੂ ਵੀ ਤੂੰ ਮੇਰੀਆਂ ਲੱਤਾਂ ਫੜ ਕੇ ਲੜ ਗਿਆ, ਰੱਸਾ ਨਾ ਫੜ।
ਉਹਦਾ ਡਬਲ ਦਾ ਦੇ ਉਹਦੀ ਵੀ ਵਿੱਚ ਨਾਲ ਜ਼ੋਰ ਪਾਊਗਾ,
ਕੋਈ ਕਹੂਗਾ ਵੀ ਮੇਰੀਆਂ ਲੱਤਾਂ ਫੜ ਲੈ, ਤੂੰ ਰੱਸਾ ਨਾ ਫੜ, ਜਾਂ ਰੱਸਾ ਚੱਲਦਾ ਹੈ ਨਾਲ ਬਰਾਬਰ,
ਰੱਸਾ ਫੜੋ।
ਰੱਸਾ ਹੀ ਫੜਾਊਗਾ। ਮੇਰੇ ਹੱਥਾਂ ਦੇ ਜ਼ੋਰ ਨਾਲ ਮੈਂ ਦੋ ਕਿਵੇਂ ਚੱਕ ਲੂੰ, ਫਿਰ ਉਹ ਕਹੂ ਦਸ ਹੋਰ ਚਿੰਬੜ ਜੋ, ਕਹੂਗਾ ਕੋਈ
ਸਾਰਿਆਂ ਲੱਗ ਪਊ।
ਕਿ ਮੈਂ ਕਹਿ ਦੂੰਗਾ? ਉਹ ਨਹੀਂ ਕਹਿ ਸਕਦਾ। ਇਹਦਾ ਸਾਰੇ ਵਿਖਿਆ ਦੇ ਕੀੜੇ ਨੇ, ਉਹਨਾਂ ਨੇ ਇੱਥੇ ਆਪ ਰਹਿਣਾ, ਇੱਥੇ ਹੀ ਰੱਖਣਾ, ਆਪਣੇ ਡੇਰੇ ਬਣਾਉਣੇ ਨੇ, ਆਪਣੀਆਂ ਫੋਟੋਆਂ ਪਜਾਉਣੀਆਂ ਨੇ, ਬਾਅਦ ਚ ਇੱਥੇ ਹੀ ਭੂਤ ਪ੍ਰੇਤ ਬਣ ਕੇ ਫਿਰੀ ਤੁਰੀ ਜਾਣਾ। ਲੋਕਾਂ ਨੇ ਸੁੱਖਾਂ ਸੁੱਖੀ ਜਾਣੀਆਂ ਆ ਕੇ ਇਹਨਾਂ ਦੀਆਂ। ਆਹ ਕੁਛ ਹੈ ਜੋ ਕੁਝ ਇੱਥੇ ਬਣੇ ਹੋਏ ਨੇ, ਇੱਥੇ ਗਏ ਹੁੰਦੇ ਨੇ, ਇਹ ਤੋਂ ਜ਼ਿਆਦਾ ਕੋਈ ਨਹੀਂ ਹੈਗਾ। ਹਾਂਜੀ,
ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ।
ਇਸ ਕਾ ਹੁਕਮ ਬੁੱਝ ਸੁਖ ਹੋਏ, ਉਹਦਾ ਹੁਕਮ ਬੁੱਝ ਕੇ ਸੁੱਖ ਹੈ, ਸੁੱਖ ਹੈ। ਜਿੰਨਾ ਚਿਰ ਹੁਕਮ ਨਹੀਂ ਬੁੱਝਣਾ, ਬੁੱਝਿਆ ਜਾਂਦਾ ਕੋਈ ਸੁੱਖ ਨਹੀਂ ਹੈ। ਉਹ ਜਾਂ ਹੁਕਮ ਬੁੱਝਿਆ ਜਾਊ ਦੁੱਖ ਔਰ ਸੁੱਖ ਬਰਾਬਰ ਹੋਵੇ। ਉੱਥੋਂ ਹੀ ਆਏ ਹੋਏ ਨੇ, ਉੱਥੋਂ ਕੀ ਆਉਂਦਾ? ਉੱਥੋਂ ਆਉਂਦੀ ਗਿਫਟ, ਉਹ ਹਰ ਗਿਫਟ ਹੀ ਹੁੰਦੀ ਹੈ। ਉਹ ਕਹਿੰਦਾ ਐਂ ਕਰੋ ਆ ਤੁਸੀਂ ਅੱਜ ਉਹ ਜਿਹੜਾ ਸੀ ਲੰਚ ਸੀਗਾ ਉਹਦੇ ਚ ਬਹੁਤ ਹੈਵੀ ਸੀਗਾ, ਇੱਕ ਗੋਲੀ ਲੈ ਲਓ ਨਾਲ ਤਾਂ ਕਿ ਹਜਮ ਹੋ ਜਵੇ। ਦੁੱਖ ਤਾਂ ਦਾਰੂ ਹੈ ਨਾਲ ਵੀ ਹਜਮ ਹੋ ਜਵੇ ਜਿਹੜਾ ਕਿ ਮੇਰਾ ਖਾ ਲਿਆ। ਹੁਣ ਗੋਲੀ ਉਹ ਤਾਂ ਚੰਗੀ ਭਲੀ ਖਾ ਲੈਂਦੇ, ਉਹ ਗੋਲੀ ਕਿਹੜਾ ਸਵਾਦ ਹੁੰਦੀ ਹੈ, ਉਹ ਭੰਨ ਕੇ ਦੇ ਦੋ ਕਿ ਨੂੰ ਸਵਾਦ ਲੱਗਦਾ। ਫਿਰ ਉਹ ਵੀ ਉਹਦੀ ਵੀ ਲੋੜ ਹੁੰਦੀ ਹੈ, ਉਹਦੀ ਵੀ ਲੋੜ ਹੁੰਦੀ ਹੈ, ਨਹੀਂ ਰਿਐਕਸ਼ਨ ਕਰ ਜਾਂਦਾ ਸੁੱਖ।
ਸੁੱਖ ਰਿਐਕਸ਼ਨ ਕਰ ਜਾਂਦਾ, ਸਿਮਰਨ ਦੁੱਖ 'ਚ ਕਰਦਾ, ਸੁੱਖ 'ਚ ਨਹੀਂ ਕਰਦਾ। ਫਿਰ ਸਿਮਰਨ ਨੇ ਭੁੱਲ ਜੂ, ਜੇ ਸੁੱਖ ਸੁੱਖ ਹੋ ਗਿਆ, ਦੁੱਖ ਹੋਵੇ ਹੀ ਨਾ, ਇਹ ਭੁੱਲ ਜੂਗਾ।
ਹੂੰ।
ਫਿਰ ਜੇ ਭੁੱਖ ਲੱਗੇ ਨਾ, ਇੱਕ ਵਾਰ ਖਾਧੀ ਤੇ ਰੋਟੀ ਰਾਟੀ ਕੀ ਹੁੰਦਾ, ਟੇਸਟ ਕਹੇ ਜਾਂ ਟੇਸਟ ਵੀ ਭੁੱਲ ਜੀਗੀ, ਰੋਟੀ ਪਾਣੀ ਦਾ ਕਿਹਾ ਜਾਂਦਾ। ਤੋ ਇੱਕ ਵਾਰ ਖਾਧੀ ਸੀ, ਦੁਬਾਰਾ ਖਾਧੀ ਹੋਈ ਨਹੀਂ, ਭੁੱਲ ਜਾਂਦਾ। ਹਾਂਜੀ।
ਸਿਮਰ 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 ਪ੍ਰਭ ਸੋਏ, ਨਾਨਕ ਬਿਘਨ ਨ ਲਾਗੇ ਕੋਏ।
ਦੁਬਾਰਾ
ਸਿਮਰ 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 ਪ੍ਰਭ ਸੋਏ, ਇਸ ਕਰਕੇ ਪ੍ਰਭ ਦੀ ਜਿਹੜੀ ਹੈ ਸੋਏ, ਜਿਹੜੀ ਉਹਦੀ ਸੋਭਾ ਹੈ, ਆ ਗੁਰਬਾਣੀ ਉਹਦੀ ਸੋਭਾ।
ਇਸਕਾ ਨਾਮ ਰੱਖਣ ਦੁਬਾਰਾ ਪੜ੍ਹੋ
ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ।
ਤਿਸ ਕਾ ਹੁਕਮ ਬੂਝ ਸੁਖ ਹੋਏ, ਉਹਦਾ ਹੁਕਮ ਬੁੱਝਾਂਗੇ, ਹੁਕਮ ਬੁੱਝਾਂਗੇ ਤਾਂ ਸੁਖ ਹੈ।
ਤਿਸ ਕਾ ਨਾਮ ਰਖ ਕੰਠ ਪਰੋਏ।
ਇਹ ਉਹ ਤੋਂ ਬਾਅਦ ਕੀ ਹੈ? ਜੋ ਹੁਕਮ ਦੇ ਵਿੱਚੋਂ ਤੁਹਾਨੂੰ ਗਿਆਨ ਮਿਲਿਆ, ਜੋ ਹੁਕਮ ਦੇ ਵਿੱਚੋਂ ਸੋਝੀ ਮਿਲੀ ਹੈ, ਉਹ ਰੱਖ ਕੰਠ ਪਰੋਏ, ਮਤਲਬ ਦੱਸੀ ਵੀ ਜਾ ਪਬਲਿਕ ਨੂੰ।
ਰਖ ਕੰਠ
ਹੂੰ।
ਜੇ ਦੱਸਦਾ ਰਹੇਗਾ ਤਾਂ ਹੋਰਾਂ ਨੂੰ ਵੀ ਫਾਇਦਾ ਹੋ ਜੂ। ਆਏ ਜਿਹੜੇ ਦੂਏ ਨੇ ਨਾ ਲੋਕਾਂ ਨੂੰ ਡੁਬੋਣ ਵਾਲੇ,
ਹੂੰ।
ਇਹਨਾਂ ਤੋਂ ਅਭੋਲ ਬਹੁਤ ਨੇ ਲੋਕ, ਅਭੋਲ ਜਿਹੜੇ ਇਹਨਾਂ ਦੀ ਮਗਜ਼ ਨਾਲ ਡੁਬੋਂਦੇ, ਉਹ ਬਚ ਜਾਣਗੇ। ਜਿਹੜੇ ਜ਼ਿਆਦਾ ਸਿਆਣੇ ਨੇ, ਨਹੀਂ ਮੰਨਣ ਵਾਲੇ ਤੇਰੀ ਗੱਲ, ਉਹ ਡੁੱਬ ਜਾਣਗੇ, ਕੋਈ ਨਹੀਂ। ਬਹੁਤ ਸਿਆਣਪ ਜਮਕਾ ਹੋ ਗਿਆ ਆਪਾਂ। ਬਹੁਤੇ ਜਿਹੜੇ ਸਿਆਣੇ ਨੇ ਨਾ, ਉਹ ਜੋ ਮਰਜ਼ੀ ਕਰੀ ਜਾਣ, ਪਰ ਭੋਲੇ ਵੀ ਆਦਮੀ ਹੁੰਦੇ ਨੇ ਬਹੁਤ ਸਾਰੇ, ਉਹਨਾਂ ਦਾ ਬਚਾਅ ਹੋ ਜੂਗਾ।
ਹੂੰ।
ਇਸ ਕਾ ਨਾਮ ਰੱਖ ਕੰਠ ਪਰੋਏ।
ਕੰਠ ਪਰੋਏ।
ਕੰਠ ਦੇ ਵਿੱਚ ਪਰੋ ਕੇ ਰੱਖਿਆ ਤਾਂ ਦੱਸਿਆ ਜਾ ਸਕਦਾ, ਕਿਸੇ ਨੂੰ ਸਮਝਾਇਆ ਜਾ ਸਕਦਾ। ਹੁਕਮ ਬੁਝਾ ਨਾਨਕ ਗੁਰਮੁਖ
ਜੀ।
ਬੂਝ।
ਆਪ ਬੁਝਾਏ ਸੋ ਬੁਝਸੀ।